ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸਵਾਗਤ ਹੈ ਇਸ ਤੁਹਾਡਾ ਫਿਰ ਇੱਕ ਨਵੇਂ ਬਲੌਗ ਵਿੱਚ। ਬਲੌਗ ਦੀ ਸਟਾਰਟਿੰਗ ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅੱਜ ਬਸੰਤ ਪੰਚਮੀ ਨੇ ਬਹੁਤ ਸਾਰਾ ਪ੍ਰੋਗਰਾਮ ਜਿਹੜੇ ਬੱਚਿਆਂ ਦੇ ਬਣੇ ਹੋਏ ਸੀ, ਜਿਹੜੇ ਪਤੰਗਬਾਜ਼ੀ ਦੇ ਸ਼ੌਕੀਨ ਸੀ, ਉਹਨਾਂ ਦੇ ਤਕਰੀਬਨ ਅਰਮਾਨਾਂ ਤੇ ਅੱਜ ਤਕਰੀਬਨ ਪ੍ਰਮਾਤਮਾ ਰੱਬ ਨੇ ਅੱਜ ਪਾਣੀ ਫੇਰਤਾ। ਪਾਣੀ ਕੀ ਫੇਰਤਾ, ਅੱਜ ਬਾਰਿਸ਼ ਤਕਰੀਬਨ ਸਵੇਰ ਦੀ ਹੀ ਸਟਾਰਟ ਹੋਈ ਪਈ ਹੈ। ਆਪਣੇ ਇੱਥੇ ਰਾਤ ਦੀ ਹੀ ਬਾਰਿਸ਼ ਤਕਰੀਬਨ ਹੋਣ ਲੱਗੀ ਪਈ ਹੈ। ਇਸ ਟਾਈਮ ਵੀ ਬਾਰਿਸ਼ ਪੂਰੇ ਜ਼ੋਰ ਨਾਲ ਚੱਲ ਰਹੀ ਹੈ। ਤੁਹਾਨੂੰ ਆਪਾਂ ਉਹ ਵੀ ਦਿਖਾਉਂਦੇ ਚੱਲ ਕੇ ਬਾਹਰ, ਤੇ ਫਿਲਹਾਲ ਸਾਡੇ ਬਲੌਗ ਨਾਲ ਬਣੇ ਰਹੋ। ਬਾਕੀ ਜੇ ਮੌਸਮ ਸਾਫ਼ ਹੁੰਦਾ, ਤੁਹਾਨੂੰ ਬਾਹਰ ਦਾ ਆਪਾਂ ਉਹ ਵੀ ਦਿਖਾਵਾਂਗੇ ਵੀ ਅੱਜ ਬਾਰਿਸ਼ ਕਿੰਨੀ ਕੁ ਹੋਈ ਹੈ। ਬਾਕੀ ਜਿਹੜੇ ਚੈਨਲ ਤੇ ਤਕਰੀਬਨ ਪਹਿਲੀ ਵਾਰ ਜੁੜਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਬੈਲ ਆਈਕਨ ਵਾਲਾ ਬਟਨ ਦੱਬ ਦਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਕਮੈਂਟ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਬਾਕੀ ਤੁਹਾਨੂੰ ਅੱਜ ਦਾ ਮੌਸਮ, ਅੱਜ ਦਾ ਮਾਹੌਲ ਚੱਲ ਕੇ ਤੁਹਾਨੂੰ ਦਿਖਾਉਂਦੇ ਬਾਹਰ ਕੀ ਬਣ ਰਿਹਾ ਜੀ ਬਸੰਤ ਪੰਚਮੀ ਵਾਲਿਆਂ ਨਾਲ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ ਨਾ, ਬਸੰਤ ਪੰਚਮੀ ਵਾਲਿਆਂ ਦੇ ਅੱਜ ਆ ਸਾਰੇ ਅਰਮਾਨਾਂ ਦੇ ਤਕਰੀਬਨ ਪਾਣੀ ਫਿਰ ਗਿਆ। ਬਹੁਤ ਸਾਰੇ ਨੇ ਬਹੁਤ ਪਤੰਗ ਲੈ ਕੇ ਆਏ ਹੋਣੇ ਵੀ ਪਤੰਗ ਉਡਾਵਾਂਗੇ, ਐਂ ਕਰਾਂਗੇ, ਵਾਹ ਕਰਾਂਗੇ। ਅੱਜ ਪਰਮਾਤਮਾ ਦੀਆਂ ਖੇਡਾਂ ਦੇਖ ਲੈ, ਪਰਮਾਤਮਾ ਰਾਤ ਦੇ ਮੀਂਹ ਪਾਉਣ ਮੰਡਿਆ ਪਿਆ। ਤੇ ਬਾਕੀ ਜੇ ਮੌਸਮ ਥੋੜ੍ਹਾ ਜਿਹਾ ਸਾਫ਼ ਹੋ ਗਿਆ ਨਾ, ਤੁਹਾਨੂੰ ਆਪਾਂ ਬਾਹਰ ਦਾ ਵੀ ਮੌਸਮ ਵੀ ਦਿਖਾਵਾਂਗੇ ਅੱਜ ਬਾਰਿਸ਼ ਬਾਹਰ ਕਿੰਨੀ ਕੁ ਹੋਈ ਹੈ।
ਹੁਣ ਚਮਕੇ ਨੇ।
ਡਰੈਗਨ ਫਰੂਟ, ਡਰੈਗਨ ਫਰੂਟ ਦਾ ਡਰੈਗਨ ਫਰੂਟ ਲੱਗਣਗੇ, ਹੋਰ ਦੱਸ ਕੇ ਤੇ ਪਿਆਜ਼ ਲੱਗਣਗੇ।
ਨਾ ਮਾਮੂ ਮੁੱਕ ਲੱਗ ਰਿਹਾ।
ਪਾਣੀ ਦੀ ਨੀ ਲੋੜ ਹੋਈ ਇਹਨਾਂ ਨੂੰ ਹੁਣ ਹੈ।
ਨਾ ਨਾ, ਪਾਣੀ ਨਹੀਂ।
ਤੂੰ ਇਹਨੇ ਊਂ ਨਾ ਪਾ ਪਾ ਰੇ ਮਾਰਦੀ ਇਹਨਾਂ ਨੂੰ ਹੁਣ ਹੈਂ।
ਪਾਣੀ ਪੂਣੀ ਨਾ ਉਹ ਹੈ ਯੂਰੀਆ ਦਾ ਘੱਟਿਆ ਇਹਦਾ ਡੀਏਪੀ ਦਾ ਦੇ।
ਚੱਲ ਪਾ ਸਾਰੇ ਪਾਵੇਂਗਾ ਇੰਨੇ ਇੰਨੇ ਚ।
ਉਹ ਤੱਕ ਪਾਉਂਗਾ ਇੰਨਾ ਕੀ।
ਉਹ ਪਰਲੇ ਲਸਣ ਚ ਨਹੀਂ ਪਾਉਂਦਾ।
ਦਸ ਮਿੰਟ ਪਾਉਂਗਾ ਥੋੜਾ ਜਿਹਾ।
ਹੂੰ ਕਿੱਥੇ ਲੱਗ ਰਿਹਾ ਹੈ?
ਹੈ ਉਹ ਖਾਸੀ ਦੂਰ ਹੈ।
ਕਿੱਥੇ? ਹੂੰ ਆ ਇਹਦੇ ਤਾਂ ਦੇਖੀਏ, ਕਿਲੋ ਵਾਂਗੂ ਰੋਜ਼ ਵਾਂਗੂ ਉਤਰ ਜਾਣਾ ਸੀ ਵਿੱਚੋਂ
ਨਾ ਹੁਣ ਨਹੀਂ ਹੈਗੇ ਨੇ।
ਹੈ।
ਹੁਣ ਨਹੀਂ ਹੈਗੇ, ਹੁਣ ਤਾਂ ਇੱਧਰ ਫਿਰ ਕੇ ਨਾ।
ਨਾ ਕਿਲੋ ਦਾ ਦੋ ਕਿਲੋ ਹੋ ਜਾਂਦਾ ਯਾਰ ਵਜਨ।
ਔਰ ਹਾਂ, ਇਹਦਾ ਦੋ ਤਾਂ ਅੱਖਾਂ ਸਾਹਮਣੇ ਰੱਖਦੇ ਨੇ।
ਹੈ ਮੈਂ ਉਹਦੀ ਗੱਲ ਕਰਨਾ ਜੇ ਪਰ ਰੋਜ਼ ਤੋੜੀਏ ਕਿਲੋ ਫ- ਫਲਦਾ ਜੇ ਰੋਜ਼ ਉਤਰਿਆ ਹੋ ਜਾਵੇ।
ਇੱਕ ਤਾਂ ਆਹ ਲੱਗ ਰਿਹਾ ਇਹ। ਤੇ ਇੱਕ ਉਹ ਪਰਲੀ ਉਹ ਜਿਹੜੀ ਉਹ ਸਬਜ਼ੀ ਭੱਜੀ ਦਾ ਰੱਖੀ ਹੈਗੀ ਉਹ ਚੋਰੇ।
ਹਾਂ, ਆ ਤਾਂ ਹੈਗਾ ਦੋ ਕਿਲੋ, ਮੈਂ ਦੋ ਕਿਲੋ ਆਹ ਹੋ ਲੱਗ ਰਿਹਾ ਸਾਹਮਣੇ ਇੱਕ ਤਾਂ।
ਹਾਂ ਹਾਂ,
ਚੱਲ ਇਹ ਵਧੀਆ ਚੀਜ਼ ਹੈ।
ਵਧੀਆ ਹੋ ਗਿਆ, ਵਧੀਆ।
ਆਲਾ ਧਨੀਆ ਦਾ ਵੀ ਵਧੀਆ ਹੋ ਗਿਆ ਸਾਰਾ ਹਨਾ। ਉਹ ਮ- ਮ- ਉਹਦੇ ਵਾਲੀ ਗੰਡੇ ਵਾਲੀ ਕੈਰੀ ਉਹ ਸਿਰ ਵਾਲੀ ਹੈ। ਆਹ ਤਾਂ ਟੋਬਾ ਬਣ ਗਿਆ।
ਮੈਂ ਇਹਦੇ ਇਹਦੇ ਪਾਣੀ ਨਾਲ ਤਾਂ ਕੁਛ ਨਹੀਂ ਹੁੰਦਾ, ਇਹਦੇ ਪਾਣੀ ਨਾਲ ਤਾਂ ਕੁਛ ਨਹੀਂ ਹੁੰਦਾ।
ਹੈ। ਚੱਲ ਜਿਹੀ ਜਿਹੀ ਹੋ ਗਿਆ ਹੋ ਗਿਆ ਹੁਣ ਤਾਂ।
ਹੂੰ
ਪਾਲਕ ਪਾਲਕ ਦੀ ਭਾਜੀ ਬਣਵਾ ਲਓ ਇੱਕ ਦਿਨ, ਪਾਲਕ ਦੀ ਭਾਜੀ।
ਹੈ। ਹੋਰ ਆ ਕਹਿੰਦੇ ਨੇ ਉੱਤੇ ਕਿਹਾ ਮੈਂ
ਹਾਂ
ਆ ਮੇਥੀ ਦੀ ਉਹ ਬਾਤ ਮੇਥੀ ਮੇਥੀ ਦੇ ਦਾਣਾ ਮੋਟਾ ਹੁੰਦਾ, ਆਹੋ ਕਹਿੰਦਾ ਬਰੀਕ ਹੁੰਦਾ ਨਾ, ਉਹਦਾ ਮੰਨੀ ਚੱਕਿਆ ਮੇਥੀ ਚੱਕ ਲਿਆ।
ਹਾਂ ਹੂੰ ਮਨੀ ਲੈ ਦੀਗਾ।
ਹੋਰ ਮੈਂ ਤਾਂ ਇਕੱਠੀ ਦੇ ਦੋਏ ਸੀ ਗੰਨੇ ਦੀ ਪੌਦੇ ਤੇ ਨਾ, ਪਤਾ ਨਹੀਂ ਗੰਨੇ ਦੀ ਪੌਦੇ ਤੇ ਮੈਂ ਕੀ ਲਏ ਤੇ ਮੈਂ ਤਾਂ ਉਹਦੇ ਨਾਲ ਗੱਲੇ ਲੱਗ ਗਿਆ ਰਾਜ ਨਾਲ, ਆਹ ਦੋ ਥਾਲੀ ਚੱਕ ਲੀਆਂ।
ਹਾਂ ਹਾਂ ਹਾਂ
ਮੈਂ ਇਹ ਮਿੱਠਾ ਵੀ ਹੈ, ਕਹਿੰਦਾ ਮਿੱਠਾ, ਮੈਂ ਖੜਕਾ ਕੇ ਵੀ ਦੇਖਿਆ, ਮੈਂ ਬਰੀਕ ਜਿਹਾ ਇਹ,
ਹਾਂ ਹਾਂ।
ਕਹਿੰਦਾ ਇਹੀ ਹੁੰਦਾ ਇਹ ਮੈਂ ਤਾਂ।
ਅੱਛਾ, ਉਹ ਪਰਲੇ ਪਾਸੇ ਜਿਹੜਾ ਮੇਥੀ ਬੀਜ ਰੱਖੀ ਹੈ, ਮੇਥਾ ਲੈ ਦੇ ਮੇਥਾ ਤੁਸੀਂ।
ਹੋਰ ਆ ਮਿੱਠੀ ਵੀ ਜਿਹੜੀ ਲਿਆਏ ਤੇ ਮਿੱਠਾ ਹੋ ਗਈ ਮੇਥੀ।
ਵਾਹ ਜੀ ਵਾਹ, ਐਡੇ ਐਡੇ ਤਕੜਾ ਕਿਸਾਨ ਹੈ ਇਹ। ਪਾਲਕ ਦੇ ਯਾਰ ਭਾਜੀ ਕਰਵਾ ਦਿੰਦੇ ਹਨਾ, ਪਾਲਕ ਬਹੁਤ ਹੋ ਰਿਹਾ।
ਪਾਲਕ ਤਾਂ ਵਧੀਆ ਹੋ ਗਿਆ ਆ ਵੀ ਤਾਂ ਖੁੱਡਾਂ ਵਾਲਾ ਵਧੀਆ ਹੋ ਗਿਆ, ਵੜ ਗਿਆ ਹੁਣ ਇਹ, ਹੁਣ ਵਧੀਆ ਹੋ ਜੂਗਾ।
ਹੂੰ
ਉਹ ਰਹਿ ਗਿਆ ਨਾ ਹੌਲੀ ਹੌਲੀ ਹੁਣ ਚੱਕੇ ਦੂਗਾ।
ਚੱਲ ਹੁਣ ਉਧਰ ਹਜੇ ਹੋ ਹੋ ਨਹੀਂ ਰਿਹਾ, ਤਾਂ ਹੀ ਉਹਦਾ ਮਾਰ ਪੈ ਰਹੀ ਹੈ ਨਾ ਉਧਰ।
ਹਾਂ ਹਾਂ ਹਾਂ, ਇਹਨਾਂ ਬਾੜ ਆ ਜੂ, ਇਹਨੂੰ ਵੀ ਆ ਜੇ
ਹਾਂ,
ਗੱਲ ਗੱਲ ਬਣ ਜੂ।
ਬਾਕੀ ਬਈ ਮੀਂਹ ਨੇ ਹੁਣ ਰੰਗ ਬਦਲਤਾ ਸਾਰੀ ਚੀਜ਼ਾਂ ਦਾ,
ਹੂੰ ਹੁਣ ਤਾਂ ਹੁਣ ਫੜੂ ਮੋਸ਼ਨ ਹਰੇਕ ਚੀਜ਼ ਦਾ।
ਸਾਰੀ ਜਹਾਂ।
ਕਿਉਂ ਪਹਿਲਾਂ ਉਹੀ ਗੱਲਾਂ ਨਾਲ ਤਾਂ ਮੀਂਹ ਪੈ ਗਿਆ, ਪਾਲਾ ਪੈ ਗਿਆ ਤੋਂ।
ਹੁਣ ਸ- ਸਾਰਾ ਗ੍ਰਹਿ ਤੋਂ ਹੈਗਾ ਨਾ।
ਹੂੰ ਹੂੰ।
ਕਿਉਂ ਬਈ ਧੁੱਪ 'ਚ ਮਸਤ ਗਿਆ? ਕੀ ਹੋ ਗਿਆ ਤੈਨੂੰ? ਤੈਨੂੰ ਕੀ ਮਿਲ ਗਿਆ?
ਮੈਨੂੰ ਕੁਛ ਵੀ ਨਹੀਂ।
ਹਾਂ, ਟੂਰ ਤੇ ਜਾਏਗਾ, ਕੁਛ ਬੋਲ।
ਹੋਰ ਕੁਛ ਨਹੀਂ।
ਉਧਰ ਉਧਰ ਤੇਰਾ ਭਾਈ ਗਿਆ ਮਸਤ ਰਿਹਾ ਉਧਰ।
ਹਾਂ ਵੀ ਤੂੰ ਕਿਉਂ ਮਸਤ ਹੈ?
ਪੁੱਛ ਉਹਨੂੰ, ਉਹਨੂੰ ਗਰਮੀ ਆਉਣ ਲੱਗੀ ਧੁੱਪ 'ਚ ਹੁਣ, ਪਹਿਲਾਂ ਠੰਡ ਲੱਗ ਹੈ।
ਅੰਕ ਫਰਕ ਕਰ ਦੋ ਵਿਚਾਰੇ ਦੇ।
ਟਫੀ ਟਫੀ ਓਏ ਓਏ ਟਫੀ, ਤਕਲੀਫ ਹੈ ਕੋਈ ਹੈ?
ਟਫੀ।
ਅਰੇ ਗੁੱਸੇ ਹੋ ਤੇਰੇ ਨਾਲ ਹੁਣ ਉਹ। ਆ ਟੂਰ ਤੇ ਜਾਊ, ਤੈਨੂੰ ਲੈ ਕੇ ਨਹੀਂ ਜਾਂਦਾ
ਕਾਣੂ ਕਾਣੂ, ਰਹਿਣ ਦੋ, ਰਹਿਣ ਦੋ, ਰਹਿਣ ਦੋ।
ਹੈ।
ਹਰਕੂ ਵਿਚਾਰਾ,
ਹੈ ਆ ਲੈ ਕੇ ਨਹੀਂ ਜਾਂਦਾ ਤੈਨੂੰ। ਉਹ ਬਹਿ ਗਿਆ, ਉਹ ਬਹਿ ਗਿਆ, ਗੁੱਸੇ ਹੋ ਗਿਆ ਤੈਨੂੰ ਤੇਰੇ ਨਾਲ
ਵਿਚਾਰਾ ਕੁਛ ਨਹੀਂ ਹੁੰਦਾ ਉਹਦਾ, ਇਹਦਾ ਕੁਛ ਨਹੀਂ ਹੁੰਦਾ।
ਹੈ। ਕਿਉਂ ਨਹੀਂ ਹੁੰਦਾ? ਕੱਲ
ਇਹਨੇ ਇਹਨੇ ਬਸ ਜਾ ਕੇ ਉੱਥੇ ਵੱਢਣਾ ਹੀ ਆ ਸਾਰਿਆਂ ਨੂੰ, ਸਾਰਿਆਂ ਨੂੰ ਵੱਢਣਾ ਹੀ ਆ ਉੱਥੇ ਇਹਨੇ।
ਨਾਲ ਲੈ ਜੀ ਇਹਨੂੰ ਓਏ, ਨਾਲ ਲੈ ਜੀ ਇਹਨੂੰ ਹਨਾ, ਵੈਨ ਚੜ੍ਹਦੀ ਨਾਲੇ ਮਗਰੇ।
ਕਾਹਨੂੰ?
ਹੂੰ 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 ਆ ਦੇਖ ਕੀ ਕਹਿੰਦਾ।
ਹਾਂ, ਸਾਰਿਆਂ ਨੂੰ ਵੱਢਿਆ ਹੋਊਗਾ ਨਾਲੇ।
ਹੈਲੋ, ਕੈਸੇ ਹੋ? ਹਾਂ
ਕਾਹਨੂੰ ਕਿਤੇ ਇੱਧਰ ਨਾ ਆ ਜੇ।
ਹਾਂ, ਫਿਰ ਤੈਨੂੰ ਕੀ ਕਹਿੰਦਾ ਇਹ? क्या तैयारी है आपकी जाने की?
बहुत अच्छी तैयारी है
तेरी भाई
इसकी।
उसकी कोई तैयारी नहीं है, वो तो सिर्फ मोबाइल में ही बिजी है।
हम्म।
आपकी तैयारी फुल है ये किसके कपड़े रेडी हो रहे हैं?
सभी के हैं।
इसके।
हैं? ये सभी के हैं, इसी के नहीं है।
सभी के। ਹਮ।
कोई टेंशन नहीं उसको तो भी, है ना?
ਸਮਾਨ ਲੱਦ ਲਿਆ, ਖੱਚਰ ਵਾਂਗੂ ਬੈਗ ਭਰ ਲਏ ਦੋਆਂ ਨੇ। ਕੀ ਕਾ ਕੁਰਕੁਰੇ, ਚਿਪਸਾਂ।
ये ਹੋ ਗਿਆ ਤਿਆਰ ਨਾ ਸਮਾਨ?
ਚੱਜ ਦੀ ਚੀਜ਼ ਕੋਈ ਨਹੀਂ ਲਿਆਏ ਦੋ ਦੋਏ ਭਾਈ, ਹਾਂ।
ਸਮਾਨ ਤਿਆਰ ਹੋ ਗਿਆ ਨਾ ਸਾਰਾ? ਹੈ।
ਕੁਰਕੁਰੇ, ਚਿਪਸ, ਅੱਗ ਸਵਾਹ ਦੇ ਪੈਕਟ ਨੇ, ਅੱਗ ਸਵਾਹ ਦੇ। ਬਿਸਕਿਟ ਤੱਕ ਵੀ ਨਹੀਂ ਹੈਗੇ ਵਿੱਚ।
ਉਹ ਤਾਂ ਪੜਾਈ ਇੰਨਾ ਵੀ ਹੈ।
ਛੋਲੇ ਨਹੀਂ ਹੈਗੇ, ਕੋਈ ਨਮਕੀਨ ਨਹੀਂ, ਨਮਕੀਨ ਵੀ ਹੈ, ਹਾਂ।
ਮੈਂ ਕਹਿ ਮੈਂ ਕਹਿ ਕੇ ਤੁਰੇ ਸੀ ਵੀ ਉਹਨਾਂ ਵਿੱਚ ਕੋਈ ਚੱਜ ਦੀ ਚੀਜ਼ ਲੈ ਲਿਓ।
ਹੂੰ, ਚੱਲ ਕੋਈ ਨਾ, ਜਿਹੜਾ ਜਿਹਾ ਖਾਣਾ ਲੈ
ਪਰ ਜੇ ਜਵਾਕ ਹੈ ਨਾ, इतने इल्लती हो गए हैं क्योंकि थपेड़ों की घाट है इन पे।
घाट घास फूस लेकर आए थे बाहर से।
घास फूस ज्यादा खाने लगे हैं, है ना?
हिंदी ना ਬੋਲੋ ਵੀ, ਪੰਜਾਬੀ ਬੋਲੋ। ਘਾਹ ਫੂਸ ਇਕੱਠਾ ਕਰ ਲਿਆ ਜਵਾਨਾ।
ਉਧਰ ਦੇਖ, ਉਧਰ ਬੜਾ ਬਿਜੀ ਹੋਇਆ ਪਿਆ ਮੁੰਡਾ, ਬਸ ਵੀ ਕੰਮ ਨਿਬੇੜਦੀ ਏ। ਫਿਰ ਹੁਣ ਤਿਆਰੀ ਹੈ ਜੀ, ਫੁੱਲ ਤਿਆਰੀ ਹੈ?
ਫੁੱਲ।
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 ਕੋਈ ਕਮੀ ਪੇਸ਼ੀ?
ਨਾ ਵੇ।
ਫਿਰ ਠੀਕ ਹੈ ਜੀ।
ਚਲੋ ਜੀ।
मिलते हैं सवेरे।
ਹਾਂ।